ਆਵਾਜ਼ ਕਾਹਦੀ ਆਈ ਆ? ਆਵਾਜ਼ ਬਹੁਤ ਸੋਹਣੀ ਗੱਲ, ਬੜੀ ਸੋਹਣੀ ਗੱਲ ਆ। ਚੱਲ ਜੀ ਬਣਾ ਲਓ ਵਲੋਗ। ਟਾਇਰ ਵੀ ਪੈਂਚਰ ਇੱਧਰਲਾ ਤੇ ਹਨਾ। ਕਈ ਇੱਕ ਦੋ ਬੰਦੇ ਹੀ ਆ, ਤੁਹਾਨੂੰ ਸਿੱਧਾ ਪਤਾ ਵਾ, ਚੱਕ ਕੇ ਵੀਡੀਓ ਪਾ ਦਿੰਦੇ ਆ। ਦੋ ਮਿੰਟ ਰੁਕਿਓ।
ਕੀ ਹਾਲ ਹੈ? ਠੀਕ ਠਾਕ?
ਲੈ ਵੀ ਵੇਖੀ ਸੋਹਣਾ ਕਿੰਨਾ ਵੀ ਓਏ। ਉਹ ਪਰਾਂ ਲਾ ਗੱਡੀ ਓਏ ਛੋਟੂ। ਹੱਥ ਪਾ ਕੇ ਦੋ ਦੋ ਹੱਥ ਪਾਉਂਦਾ ਹੁੰਦਾ ਉੱਥੇ।
ਕਿੱਥੇ ਹੱਥ ਕਿੱਥੇ ਪਾਇਆ ਮੈਂ?
ਗਲਤ ਨਹੀਂ ਕੋ ਕਹਿ। ਬੜੀ ਸੋਹਣੀ ਗੱਲ ਆ। ਅੱਜ ਬਸ ਸਵੇਰ ਦਾ ਉੱਠਿਆ, ਨੁਕਸਾਨ ਹੀ ਕਰਨ ਦਿਆ। ਕੋਈ ਚੰਗਾ ਕੰਮ ਵੀ ਕੀਤਾ ਜਾਂ ਨਹੀਂ? ਕਦੋਂ ਦਾ ਸਵੇਰ ਦਾ ਉੱਠਿਆ ਵਾ। ਆਹੋ ਆਹੋ ਆਹੋ। ਕੀ ਹਾਲ ਬਾਈ ਸਾਰਿਆਂ ਦਾ? ਲੋ ਵੀ ਅੱਜ ਦਾ ਵਲੋਗ ਕਰਤਾ ਸ਼ੁਰੂ। ਆਵਾਜ਼ ਕਾਹਦੀ ਆਈ ਆ? ਆਵਾਜ਼ ਬਹੁਤ ਸੋਹਣੀ ਗੱਲ ਆ। ਮਾਰੀ ਅੱਗੇ ਕਰੀ। ਬਹੁਤ ਸੋਹਣੀ ਗੱਲ ਆ। ਬਸ ਆਈ ਆ, ਉੱਤਰ ਕੇ ਦੇਖ ਆ ਕੇ। ਆਇਆ ਮਹਾਰਾਜਾ, ਉੱਤਰ ਕੇ ਦੇਖ। ਇੰਨਾ ਫੁੱਦੂ ਤੂੰ ਹੋ ਗਿਆ ਵਾ ਹੈਂ? ਇੰਨਾ ਹੀ ਫੁੱਦੂ ਹੋ ਗਿਆ ਤੂੰ।
ਉਹ ਇੱਧਰ ਤਾਂ ਖੰਭੇ 'ਚ ਲੱਗੀ ਨੀ।
ਬੜੀ ਸੋਹਣੀ ਗੱਲ ਆ। ਚੱਲ ਜੀ ਬਣਾ ਲਓ ਵਲੋਗ। ਟਾਇਰ ਵੀ ਪੈਂਚਰ ਇੱਧਰਲਾ। ਬਹੁਤ ਸੋਹਣੀ ਗੱਲ ਆ ਤੇਰੀ। ਹੁਣ ਇੰਨਾ ਤੂੰ ਨਹੀਂ ਤੇਰਾ ਦਿਮਾਗ ਹਿੱਲ ਕੇ ਤੂੰ ਪਿੱਛੇ ਖੰਭਾ ਹੀ ਨਹੀਂ ਦੇਖਦਾ। ਦੱਸ ਹੁਣ ਇਹਦਾ ਕਰਨਾ ਕੀ ਆ? ਚੱਕ ਕੇ ਨਵੀਂ ਗੱਡੀ ਤੂੰ ਭੰਨ ਕੇ ਰੱਖਤੀ। ਇੰਨਾ ਤੂੰ ਫੁੱਦੂ ਹੀ ਆ, ਮੈਂ ਲਾ ਲਿਆ ਹਿਸਾਬ। ਸਹੀ ਕਿਹਾ ਸੀ ਲੋਕਾਂ ਨੇ, ਤੂੰ ਫੁੱਦੂ ਹੀ ਆ। ਉਹ ਗੱਲ ਹੋਈ ਫੇ। ਚੱਕ ਕੇ ਖੰਭੇ 'ਚ ਮਾਰਤੀ। ਹੁਣ ਇੱਥੇ ਚੱਲ ਜੀਏ। ਅੱਛਾ ਮੈਂ ਚਾਬੀ ਲੈ ਕੇ ਆਇਆ ਫੇ। ਤੂੰ ਚੱਲ ਉੱਕੋ, ਮੈਂ ਲੈ ਕੇ ਆ ਗਿਆ ਫੇ। ਚੱਲ
ਉਹ ਲਿਆ।
ਤੂੰ ਚਲਾਉਣ ਲੱਗਾ? ਤੂੰ ਚਲਾਉਣ ਲੱਗਾ? ਇੱਕ ਵਾਰੀ ਮੈਂ ਹੀ ਤੈਨੂੰ ਫਿਰ ਦਿਖਾ ਦਵਾਂ ਬਾਡੀ ਸਾਰੀ ਉਹਦੀ। ਆ ਦੇਖ ਲੈ ਇੱਕ ਵਾਰੀ ਆਪਦੀ ਗੱਡੀ ਚੰਗੀ ਤਰ੍ਹਾਂ, ਇਹ ਬਸ ਦਿਖ ਰਹੀ ਨਹੀਂ। ਹੂੰ
ਮੁਸ਼ਕ ਕਾਦੀ ਆਉਣ?
ਆ ਸ਼ੈਂਟ ਦੀ ਆ।
ਸੈਂਟ ਦੀ ਨਹੀਂ ਕਾਦੀ ਆਉਣ?
ਕਿੱਧਰ ਚੱਲਾਂ ਫੇ?
ਸੁੱਖ ਕਰ।
ਮੈਨੂੰ ਤਾਰ ਦੇ, ਮੈਂ ਤੇ ਭੈਣ ਦੀ ਆ।
ਹਾਂ, ਤੂੰ ਹੀ ਜਾਏਗਾ।
ਉਹ ਨਹੀਂ ਨਹੀਂ, ਗੱਡੀ ਮਾਰੀ ਸਟਾਰਟ ਵਾ।
ਉਹ ਕੀ ਆ?
ਕੀ ਕਰਨ ਚੱਲਾ ਉੱਧਰ?
ਪਰਦੇ ਲੈਣ। ਮੁੰਡੇ ਨੂੰ ਦੁਬਈ ਚਾਣ ਚੱਲੇ।
ਕਿਹੜੇ ਨੂੰ?
ਉਹ ਜਿਹੜਾ ਉਦੋਂ ਆਇਆ ਰੂਪ।
ਕਰਾ ਅੱਸੀ ਹਜ਼ਾਰ ਦੇ ਚਲਾਨ ਕਟਾ ਲੈ।
ਹਾਂ।
ਚੱਲ ਵਧੀਆ ਵਾ ਫੇਰ ਤੇ।
ਚਲੋ।
ਗੱਡੀਆਂ ਤੁਸੀਂ ਸਾਰੀਆਂ ਜੀ ਵੈਗਨ, ਸਾਰੀਆਂ ਗੱਡੀਆਂ ਤੂੰ ਇੱਥੇ ਲਾਈਆਂ, ਰਹਿ ਛਿੱਲੀ ਜਾਣੀ ਆ।
ਹਿੰਦੀ ਸੀ ਆ।
ਆਹੋ, ਰਹਿਣ ਤਾਂ ਸਟਾਰਟ ਹੀ
ਉਹਦਾ ਤੇ ਫੋਨ ਨਾ ਆ ਗਿਆ ਦੋ ਮਿੰਟ।
ਨਾ ਆਇਆ ਛੇਤੀ।
ਡਿੱਗੀ ਖੋਲ ਦੇ।
ਚੰਗੀ ਭਲੀ ਗੋਲੀ ਗੱਡੀ ਭੰਨ ਕੇ ਰੱਖਤੀ ਇਹਨੇ ਓਏ। ਆ ਇਹਨੇ ਇਹ ਪਿੱਛੋਂ ਚਾਹ ਦੇਖ ਇੱਧਰ, ਉਹ ਗੱਲ ਵੇਲਾ।
ਕਰਾ ਕੇ ਲਿਆ ਹੁਣ ਉਹ ਟਾਇਰ ਚ ਹਵਾ ਹੀ ਨਹੀਂ ਹੈਗੀ।
ਆਹੋ, ਉਹ ਵੀ ਹੈ ਨੀ, ਉਹ ਚੱਲ ਟਾਇਰ ਹੀ ਪੈਂਚਰ ਆ।
ਟਾਇਰ ਹੀ ਖਤਮ ਆ।
ਚੰਗੀ ਭਲੀ ਉਹ ਖੰਭੇ 'ਚ ਮਾਰੀ ਚੱਕ ਕੇ।
ਸਹੀ ਹੈ। ਇਹਨੂੰ ਕਿਉਂ ਸਟਾਰਟ ਕੀਤਾ ਵਾ?
ਧਵਾ ਕੇ ਲਿਆਉਣ ਲੱਗਾ ਇਹਨੂੰ ਮੈਂ।
ਇੱਧਰ ਦੀ ਨਾ ਭੈਣ ਨੂੰ ਫਟੇ।
ਤੇ ਬਾਕੀ ਹੁਣ ਆਪਾਂ ਚੱਲੇ ਆ। ਚੰਗਾ ਭਲਾ ਸਵੇਰ ਦਾ ਸਾਰਾ ਕੰਮਕਾਰ ਹੋਰ ਸੀ ਸੋਚਿਆ, ਨਵਾਂ ਹੀ ਜੱਬ ਪਾ ਕੇ ਰੱਖਤਾ ਹੋਰ ਹੀ। ਤੇ ਬਾਕੀ ਸਕਾਰਪੀਓ ਵੀ ਅੱਜ ਧਵਾਉਣੀ ਆ, ਕਾਫੀ ਚਿਰ ਹੋ ਗਿਆ ਇਹ ਵੀ ਧਵਾਈ ਨਹੀਂ। ਇਹ ਧਵਾ ਕੇ ਲਿਆਉਣੀ ਆ ਯਾਰ। ਧਵਾਈਏ ਕੀ ਤੇ ਮੀਂਹ ਆ ਜਾਂਦਾ ਵਾ। ਸਵੇਰ ਦੀ ਧੁੱਪ ਲੱਗੀ ਸੀ ਤੇ ਹੁਣ ਫੇਰ ਬੱਦਲ ਹੋਇਆ ਵਾ। ਤੇ ਬਾਕੀ ਕਿੰਨੇ ਬੰਦੇ ਆ ਨਾ ਕਮੈਂਟ ਕਰੀ ਜਾਂਦੇ ਹਨਾ, ਕਈ ਇੱਕ ਦੋ ਬੰਦੇ ਹੀ ਆ, ਤੁਹਾਨੂੰ ਸਿੱਧਾ ਪਤਾ ਵਾ, ਚੱਕ ਕੇ ਵੀਡੀਓ ਪਾ ਦਿੰਦੇ ਆ। ਦੋ ਮਿੰਟ ਰੁਕਿਓ, ਗੱਡੀ ਵਾਲੀ ਕਸੂਤੀ ਜੀ ਅੜ ਗਈ ਆ।
ਤੇ ਬਾਕੀ ਤੁਹਾਨੂੰ ਵੀ ਇਹ ਚੀਜ਼ ਦਾ ਪਤਾ ਹਨਾ। ਤੇ ਬਾਕੀ ਮੇਨ ਗੱਲ ਇਹ, ਜੇ ਉਦੋਂ ਮੈਂ ਕੋਠੀ ਦਾ ਵਲੋਗ ਪਾਇਆ ਸੀ ਹਨਾ, ਜੇ ਆਪਣੀ ਹੀ ਤਾਂ ਹੀ ਪਾਇਆ ਸੀ। ਏਡਾ ਕੋਈ ਬੰਦਾ ਨਹੀਂ ਫੁੱਦੂ ਹੁੰਦਾ ਕਿਸੇ ਦੀ ਕੋਠੀ ਤੇ ਜਾ ਕੇ ਵਲੋਗ ਬਣਾ ਦੂ ਜਾਂ ਰੀਲ ਪਾ ਦੂਗਾ। ਤੇ ਬਾਕੀ ਤੁਹਾਨੂੰ ਪਤਾ ਇੱਕ ਦੋ ਬੰਦੇ ਹੀ ਆ ਫੁੱਦੂ, ਕਿਹੜੀ ਗੱਲ ਚੱਕ ਦਿੰਦੇ ਆ, ਠੀਕ ਆ। ਉਹਨਾਂ ਦਾ ਕੰਮ ਹੀ ਇਹ ਆ ਬਸ ਗੱਲੀ ਗੱਲ ਚੱਕ ਕੇ ਕਹਿ ਦੇਣੀ ਆ। ਤੇ ਬਾਕੀ ਜੋ ਕੁਛ ਕਹੀ ਜਾਵੇ, ਛਿੱਕੂ ਫਰਕ ਨਹੀਂ ਸਾਨੂੰ ਪੈਂਦਾ। ਜੋ ਮਰਜ਼ੀ ਬੋਲੀ ਜਾਣ, ਕਹੀ ਜਾਣ, ਆਪ ਨੂੰ ਕਿਸੇ ਨਾਲ ਲੈਣ ਦੇਣ ਨਹੀਂ ਹੈਗਾ, ਠੀਕ ਆ। ਬਾਕੀ ਨਜ਼ਾਰੇ ਲਈਦੇ ਆ, ਬਸ ਠੀਕ ਆ। ਬਾਕੀ ਗੱਡੀ ਇਹ ਵੀ ਘੈਂਟ ਹੀ ਲੱਗਦੀ ਜਾਂਦੀ, ਬਾਕੀ ਤਾਂ ਸਾਰੀ ਘੈਂਟ ਹੀ। ਖਿੱਚੀ ਚੱਲ ਇਹਨੂੰ। ਤੇ ਬਾਕੀ ਚਲੋ ਬਣਾਉਂਦੇ ਆ ਵਲੋਗ ਅੱਗੇ। ਲੈ ਵੀ ਇੱਥੇ ਤੇ ਆਪਾਂ ਪਹੁੰਚ ਗਏ ਆ। ਤੇ ਬਾਕੀ ਬੰਦਿਆਂ ਨੂੰ ਦਿਖਾਉਂਦੇ ਆ ਗੱਡੀ, ਕੀ ਕੁਛ ਹੋਣ ਵਾਲਾ, ਫਿਰ ਕਰਕੇ ਖਤਮ ਕਰੀਏ ਕੰਮ ਇਹਦਾ।
ਗਾਲੀ ਮਰ ਗਈ ਆ।
ਹੂੰ
ਆ ਵੀ ਧੱਕੀ ਗਈ ਨਾ।
ਆ ਗਈ ਯਾਰ, ਵਧੀਆ
ਆਹ ਇੱਥੇ ਪੱਤਾ ਅੱਗੇ ਚੱਲ ਗਈ। ਇਹ ਚੱਲ ਗਈ ਨਾ ਅੰਦਰ।
ਵਿੰਗੀ ਹੋ ਗਈ ਹੈ ਨਾ।
ਹਾਂ, ਇਹ ਬਾਹਰ ਖਿੱਚਣਾ ਪੈਣਾ। ਹਾਂ, ਉਂਗਲਾਂ ਪੈਣਾ ਪੂਰਾ ਨਾਲ ਆ ਦੇ ਨਾਲ ਤੇ ਚੱਲਦਾ।
ਮਾਰਾ ਮੈਂ ਆਪਣੀ ਸਕਾਰਪੀਓ ਦਾ ਬੰਪਰ ਤਾਂ ਕਹਿੰਦੀ ਮਾਰੇ ਨਾਲ ਹੀ ਕੱਸਣ ਵਾਲੇ ਆ।
ਇਹ ਸਾਰੇ ਹੀ ਹੋਣੇ ਭਾਜੀ।
ਨੀਂਦ
ਅੱਧੀ ਦਾ ਤਾਂ ਹੈ ਹੀ ਨਹੀਂ ਇਹਦੇ ਤੇ ਕੋਈ ਰੌਲਾ, ਇੱਥੋਂ ਤਾਈਂ ਤਾਂ ਗਏ। ਨਾਲ ਹੀ ਸਕਰੈਚ ਸਕਰੂ ਚੱਕੇ ਗਏ।
ਮੈਂ ਤੁਹਾਨੂੰ ਇਹ ਗੱਲ ਪੁੱਛਣੀ ਕਿ ਪਹਿਲਾਂ ਵੀ ਪੁੱਛ ਕੇ ਗਿਆ ਸੀ ਮੈਂ ਕਿੰਨੇ ਪੈਸੇ
ਭਾਜੀ ਇੱਥੇ ਢਿੱਲਾ। ਟਾਇਰ ਕੱਟੋ ਭਾਜੀ, ਪਰੇ ਨੂੰ ਕਰ ਦੋ ਟਾਇਰ।
ਟਾਇਰ ਕੱਟੋ ਭਾਈ ਬਸ।
ਕੱਟੀ
ਉਹ ਵੀ ਲਿਆ ਰਹਿਣ ਦੇ ਪਾਣੀ।
ਦਸ ਕਿਲੋਮੀਟਰ ਆ ਚੱਲਣ ਦੀ। ਤੇਲ ਪਾਈਏ ਗੱਡੀ 'ਚ,
ਪਾਣੀ ਭਾਜੀ
ਉਹ ਕੋਕ ਲੈ ਕੇ ਲੱਗਦੇ ਹੁਣੇ ਹੀ ਪਾਣੀ ਪੀ।
ਕੋਕ ਲੈ ਕੇ ਆਉਣਾ।
ਚਲੋ ਉਹ ਵੀ ਪੀ ਲਾਂਗੇ ਨਾਲ। ਠੰਡਾ ਕੱਤ ਨਹੀਂ ਹੁੰਦਾ ਪਾਣੀ ਇੰਨਾ, ਗਰਮ ਕਾਤੋਂ ਹੁੰਦਾ ਵਾ?
ਓਏ ਗਰਮ ਤੁਹਾਨੂੰ ਗਰਮ ਹੀ ਪਵਾਉਣਾ, ਤੁਸੀਂ ਅੰਦਰ ਹੀ ਰਹਿਣਾ ਠੰਡੇ ਚ।
ਕੋਈ ਚਿੰਤਾ ਨਹੀਂ, ਕੋਈ ਨਾ ਦਿਖਾਉਣਾ, ਸਾਰਾ ਦਿਖਾਉਣਾ ਤੇਰਾ ਦੱਸ ਦੱਸ।
ਭਾਜੀ ਨਹੀਂ ਨਹੀਂ ਗਲਤ ਆ, ਏਦਾਂ ਨਹੀਂ ਕਰਨਾ। ਆਹ ਗੱਲ ਗਲਤ ਆ। ਜਦੋਂ ਤਾਂ ਨਹੀਂ ਕਹਿੰਦੇ।
ਨਹੀਂ ਕਹਿੰਦੇ, ਕਹਿੰਦੇ ਆ ਯਾਰ, ਇਹਦਾ ਜ਼ਿਆਦਾ ਕਹਿੰਦੇ ਆ।
ਹੈਂ
ਚੰਗੀ ਤਰ੍ਹਾਂ ਹੱਥ ਪਾ ਕੇ ਦੋ ਦੋ ਹੱਥ ਪਾਉਂਦਾ ਹੁੰਦਾ ਉੱਥੇ,
ਕਿੱਥੇ ਹੱਥ ਕਿੱਥੇ ਪਾਇਆ ਮੈਂ?
ਗਲਤ ਨਹੀਂ ਕੋ ਕਹਿਣਾ।
ਹਾਂ, ਮੈਂ ਕਿਹੜਾ ਡਾਕਟਰ ਆ।
ਦੁਬਾਰਾ ਪਾ ਬਹੁਤ ਲਿਖ ਕੰਮ ਕਰਨਾ।
ਵਿੱਚ ਪਾਓ ਤੇ
ਥੋੜਾ ਜਿਹਾ ਰੁਕ ਜਾ, ਢਿੱਲਾ।
ਲੋ ਮੁੰਡਿਓ, ਰੋਕ।
ਇੱਥੇ ਰੱਖਣਾ ਹੁਣ।
ਹਾਂ ਏਦਾਂ ਰੱਖੀ
ਬਾਹ ਕੰਮ ਬਾਹ ਕੰਮ।
ਕੰਮਨੀਆਂ ਹੀ ਆ।
ਬਾਹ
ਦੇਲਾ ਮੈਨੂੰ ਕਿੰਨਾ ਪਿਆਰ ਕਰਦਾ, ਮੇਰਾ ਨਾਂ ਇਸ ਤੇ ਰੱਖਿਆ ਇਹਨੇ ਵੇਲੇ।
ਹਾਂ, ਮੈਂ ਲਿਖਾਉਣਾ ਹੀ ਪੈਣਾ ਵੀ।
ਛੱਡ।
ਮੇਰਾ ਨਾਮ ਵੀ ਹੈ।
ਹੁਣ ਇੰਨਾ ਕੁ ਰਹਿਣਾ।
ਦੂਜੇ ਬੰਨੇ ਦੇਖ ਲਈ, ਸਹੀ ਆ।
ਦੂਜੇ ਬੰਨੇ ਵੀ ਇੰਨਾ ਕੀ ਆ, ਦੇਖੋ।
ਇੰਨਾ ਕੀ ਆ?
ਭਾਜੀ ਨਾਲ ਹੀ ਕੈਮਰਾ ਔਨ ਕਰ ਦਿਓ।
ਬਟਾਲੇ ਗਿਆ।
ਇੱਕ ਵਾਰੀ ਦੇਖਣਾ ਇੱਧਰ ਵੀ ਹੈਗਾ ਹੀ। ਕੀ ਹਾਲ ਵੀ, ਠੀਕ ਠਾਕ ਜੀ? ਦੇਖੀਆਂ ਇੱਕ ਵਾਰੀ
ਚੱਲ ਮੈਂ ਕਿਹਾ ਭਰਾ ਨੂੰ ਥੋੜਾ ਰੁਕ ਜਾਂਦੇ, ਭਰਾ ਜੀ
ਖਿੱਚ ਲੈਣੇ ਆਜੋ। ਤੇ ਜਗ ਬਗ ਹੋ ਗਿਆ ਈ ਡੰਡਾ। ਛੋਟੂ
ਕੋਈ ਚੱਕਰ ਨਹੀਂ,
ਕਰਾ ਦੇ ਟੈਂਕੀ ਫੁੱਲ ਅੱਜ ਫੇ। ਯਾਰ ਉਹਦੇ ਵੀ ਮੋਟੂ ਵੀਲ ਪਾ ਕੇ ਲਿਆਉਣੇ, ਮੈਂ ਕਿੰਨੇ ਦਿਨਾਂ ਦਾ ਤੈਨੂੰ ਕਹੀ ਜਾਂਦਾ, ਤੂੰ ਗੱਲ ਨਹੀਂ ਗੋਲਣ ਤੇ।
ਟਾਈਮ ਹੀ ਨਹੀਂ ਹੈਗਾ ਮੇਰੇ ਕੋਲ। ਅੱਗੇ ਗੱਡੀ ਟੁੱਟ ਗਈ ਇੱਕ।
ਗੱਡੀ ਹੁਣ ਮੈਂ ਤੈਨੂੰ ਕਹਿਣਾ ਨਹੀਂ ਛੱਡ ਤੇ ਬਾਕੀ ਚੱਲੀਏ।
ਕਿੰਨੇ ਕੁ ਦਾ ਪਾਈ ਆ?
ਚਲਾਉਣੀ ਜਿਆਦੀ ਸਵਿਫਟ ਵਾ ਜਾਂ ਇਹ ਜਾਂ ਕਿਹੜੀ, ਮੈਂ ਇਹ ਤੈਨੂੰ ਕਹਿਣ ਤੇ ਉਸ ਹੈਂ ਡੱਬੇ ਦਾ ਤੇ ਕੋਈ ਚੈਨ, ਡੱਬਾ ਤਾਂ ਲੈ ਲਾਂਗੇ ਹਜ਼ਾਰ ਦਾ ਪਵਾ ਲਾ ਫੇ।
ਤੂੰ ਦੱਸ, ਡੱਬਾ ਵੀ ਵਿੱਚੋਂ ਲੈ ਕੇ ਆਉਣਾ। ਚੰਨ ਕਿੰਨੇ ਦਾ ਕਰ? ਹਜ਼ਾਰ ਦਾ ਡੀਜ਼ਲ ਕਰ ਦੇ ਮੇਰੇ ਵੀਰ, ਹਜ਼ਾਰ ਦਾ।
ਹੁਣ ਗੱਡੀ ਕਿੱਦਾਂ ਕਰਨੀ, ਧਵਾਉਣੀ ਹੈ ਜਾਂ ਨਹੀਂ?
ਨਹੀਂ, ਇਹਦੇ ਵੀ ਟਾਇਰਾਂ 'ਚ ਹਵਾ ਭਰਾ ਸੋ ਇੱਕ ਵਾਰੀ ਪੂਰਾ ਇਹ ਅਣਦੇਖੀ ਨਹੀਂ ਕਰਨੀ ਕੋਈ ਵੀ ਚੀਜ਼ ਦੀ।
ਆਹ ਓਏ ਉਹ ਤੇ ਆ ਨਾ ਦੇਖੀ ਛੱਡ, ਮੈਂ ਤੈਨੂੰ ਕੀ ਪੁੱਛਣ ਦਾ ਉਹ ਦੱਸ।
ਉਹ ਵੀ ਇਦਾਂ ਦੀ ਮੋਂਟੀ ਛੱਤ ਦੇ ਉੱਪਰ ਸਾਰਾ ਕੁ ਵਿੱਚੇ ਉਹ।
ਹਾਂ ਵਿੱਚੇ ਕਬੂਤਰਾਂ ਤੋਂ ਕਹਿੰਦਾ।
ਨਹੀਂ, ਆਨਲਾਈਨ।
ਤੇ ਬਾਕੀ Inder ਮੈਂ ਤੈਨੂੰ ਸਾਫ਼ ਗੱਲ ਇਹੋ ਦੱਸਾਂ, ਸਾਰੀਆਂ ਗੱਡੀਆਂ ਸਾਂਭ ਕੇ ਰੱਖਣੀਆਂ ਕਰਨੀਆਂ।
ਹੂੰ
ਭੈਣ ਦੀ ਆ ਕਿਸੇ ਚ ਟਾਇਰ ਘਟ ਜਾਂਦੀ ਹਵਾ ਕਦੇ ਕਿਸੇ ਚ।
ਤੈਨੂੰ ਉਹ ਤੇ ਗੱਲ ਕਰ, ਨਿੱਕੀ ਨਿੱਕੀ ਚੀਜ਼ ਰੱਖ ਸੰਭਾਲ ਕੇ।
ਨਹੀਂ ਗੱਡੀ ਸਾਂਭ ਕੇ ਰੱਖਣੀਆਂ ਕਰਨੀਆਂ ਤੇ ਪਿੱਛੇ ਮਾਰੀ ਸਾਂਭ ਲਾ, ਦੇਖ ਲਾ ਹੁਣ
ਉਹ ਕੋਈ ਚੱਕਰ ਹੀ ਨਹੀਂ ਗਾ।
ਸਾਂਭ ਕੇ ਹਰੇਕ ਚੀਜ਼ ਰੱਖਣੀ ਕਰਨੀ ਆ। ਐਵੇਂ ਗੁਰੂਆ ਅੰਨੇ ਵਾਹ ਨੀ ਗੱਡੀ ਚਲਾਉਣੀ ਕਰਨੀ ਗੀ।
ਉਹ ਨਹੀਂ, ਉਹ ਚੀਜ਼ ਇੰਨੀ ਲੱਗਦੀ ਕਿੱਦਾਂ ਜਾਂਦੀ ਕਿੱਦਾਂ ਅੱਗੇ ਉਹ ਉਹਦੇ ਕਰਕੇ ਜ਼ਿਆਦਾ ਥੱਲੋਂ ਲੱਗਦੀ ਟਾਇਰ ਨਾਲ ਨਾ ਬਾਹਰ ਜ਼ਿਆਦਾ ਜ਼ਿਆਦਾ ਕਿੱਦਾਂ ਨਹੀਂ।
ਕਿੱਦਾਂ? ਅੱਛਾ
ਉਹ ਤਾਂ ਹੁਣੇ ਦੇਖਿਆ ਹੀ ਇੱਕ ਚੀਜ਼,
ਨਾ ਹੋ
ਉਹ ਚੀਜ਼ ਕਰਕੇ। ਬਾਕੀ ਇਹ ਤੈਨੂੰ ਮੈਂ ਕਹਿਣ ਲੱਗਾ ਵੀ ਟਾਇਰਾਂ 'ਚ ਹੁਣ ਬਹੁਤ ਸਹੀ ਹੈ, ਜਾ ਹੀ ਲੈਣ ਅੱਛਾ ਉਹ ਪਿੱਛੇ ਹੀ ਆ। ਗੱਲ ਇਹ ਆਉਂਦੀ ਵੀ ਹੁਣ ਟਾਇਰ ਬਿਲਕੁਲ ਸਹੀ ਚੱਲਣ ਦੇ, ਨਾ ਕੋਈ ਹਵਾ ਨਾ ਕੁਛ।
ਉਹ ਤੇ ਗਾ
ਗਰਮੀ 'ਚ ਉੱਦਾਂ ਵੀ ਨਿਕਲ ਜਾਂਦੀ ਹੈ।
ਲੈ ਵੀ ਮੱਥਾ ਟੇਕ ਆਈ ਤੇ ਹੁਣ ਚਲੀਏ। ਮੈਂ ਗਿਆ ਗੱਡੀ ਧਵਾ ਲਈਏ, ਚਲੀਏ ਛੋਟੂ। ਤੈਨੂੰ ਮੈਂ ਇੱਕ ਗਿਆ ਨਹੀਂ, ਤੂੰ ਕਿਹੜੇ ਕੰਮ ਕੀਤੇ ਆ ਨਾ ਅੱਜ, ਕੰਮ ਤੇ ਤੇਰੇ ਛੱਤਰਾਂ ਲਈ ਸੀ। ਤੇ ਬਾਕੀ ਚਲੋ ਬਣਾਉਂਦੇ ਆ ਵਲੋਗ ਅੱਗੇ।
ਉਦਾਂ ਹੀ ਤੁਰੇ ਫਿਰਦੇ,
ਯਾਰ ਕਹਿ ਕੇ ਦੁਨੀਆ ਕੁਛ ਕਰਦੀ ਕੁਛ ਵਾ
ਉਦਾਂ ਹੀ ਤੁਰਿਆ ਫਿਰਦਾ ਉਹ ਉੱਥੇ।
ਨਾ, ਉਹ ਗੱਲ ਤੇ ਇਹ ਆ ਸਾਰੀ।
ਹੈਲੋ।
ਹਾਂਜੀ, ਇਹ ਚ ਸਹੀ ਆ, ਬਾਕੀਆਂ 'ਚ ਵੀ ਦੇਖ ਲਈ। ਲੈ ਵੀ ਟਾਇਰਾਂ ਦੀ ਹਵਾ ਇਹਦੀ ਵੀ ਚੈੱਕ ਕਰਵਾਤੀ ਆ, ਓਕੇ ਆ। ਇੱਕ ਦੋ ਚ ਘੱਟ ਸੀ ਉਹਦੇ ਕਰਕੇ। ਤੇ ਬਾਕੀ ਵੀਲ ਟੁੱਟਦਾ ਵੀ ਉਦੋਂ ਹੀ ਆ ਉਦੋਂ ਹਵਾ ਘੱਟ ਜਾਂਦੀ ਤੇ ਵੀਲ ਵੱਜਦਾ ਇਹਦੇ ਵਿੱਚ ਤੇ ਉਦੋਂ ਟੁੱਟਦਾ ਫਿਰ। ਲਿਆ ਦਈਆਂ ਸਕੈਨਰ।
ਨਹੀਂ ਸਕੈਨਰ। ਮੌਸਮ ਦਾ ਕੁਛ ਨਹੀਂ ਪਤਾ ਹੁਣ, ਗੱਡੀ ਧਵਾਉਣ ਵੀ ਜਾਣੀ ਆ, ਰਹਿਣ ਵੀ ਦਈਏ।
ਬੜੀ ਸੋਹਣੀ ਗੱਲ ਆ। ਅੱਜ ਬਸ ਸਵੇਰ ਦਾ ਉੱਠਿਆ ਨੁਕਸਾਨ ਹੀ ਕਰਨ ਦਿਆ, ਕੋਈ ਚੰਗਾ ਕੰਮ ਵੀ ਕੀਤਾ ਜਾਂ ਨਹੀਂ? ਕਦੋਂ ਦਾ ਸਵੇਰ ਦਾ ਉੱਠਿਆ ਵਾ। ਬੜੀਆਂ ਜਾਗ ਪਈਆਂ ਓਏ, ਉਹ ਮੱਠੀ ਕਰ ਅੱਖਾਂ 'ਚ ਪੈਣ ਦੀ।
ਚਲੋ ਹੋ ਗਈ ਸਹੀ।
ਆ ਤੋੜ ਵੀ ਦਿੱਤੀ ਆ ਇੱਥੋਂ ਪਹਿਲਾਂ ਦੀ ਟੁੱਟੀ।
ਇਹ ਟੁੱਟੀ ਪਈ ਪਹਿਲਾਂ ਦੀ ਭਰਾ।
ਇਦਾਂ ਹੀ ਕਹਿੰਦਾ ਹੁੰਦਾ ਕਦੋਂ ਤੋੜ ਕੇ ਤੂੰ ਹਨਾ, ਬਸ ਤੂੰ ਇਦਾਂ ਹੀ ਕਹਿੰਦਾ ਹੁੰਦਾ। ਤੇ ਸ਼ੋਪ ਤੇ ਚੱਲੀਏ ਫਿਰ?
ਹੋਰ
ਚੱਲ ਫਿਰ।
ਥੁੱਕ ਜਾ ਲੱਗਾ ਰਹਾ ਆ ਇੱਧਰ ਕੋਈ ਨਹੀਂ ਤਾਂ ਲੱਗਦਾ ਵੇ ਇੱਥੇ
ਕਿੱਥੇ ਲੱਗਾ? ਕੋਈ ਨੀ ਲਾਇਆ ਲੁਆਈ। ਕਦੋਂ ਦੇਖ ਲਈਏ ਕੋਈ ਤੇ ਕੋਈ ਗੱਲ ਕਹਿ ਹੀ ਦਿੰਦਾ ਈ।
ਕਿੱਦਾਂ ਹੀ ਘੱਟ ਸੀ।
ਬੱਚੇ ਸਹੀ ਸੀ ਟਾਇਰਾਂ 'ਚ, ਅਗਲਿਆਂ 'ਚ ਘੱਟ ਹੀ ਹਵਾ। ਤਾਂ ਬਾਕੀ ਹੋ ਗਈ ਓਕੇ ਰਿਪੋਰਟ। ਤਾਂ ਬਾਕੀ ਚਲੋ ਬਣਾਉਂਦੇ ਵਲੌਗ ਅੱਗੇ। ਗੱਡੀ ਆਪਾਂ ਧਵਾ ਲਈ ਆ ਤੇ ਬੰਦੇ ਨੇ ਪੂਰੀ ਰੀਝ ਨਾਲ ਧੋਤੀ ਆ। ਤੇ ਬਾਕੀ ਇੱਥੇ ਆਪਾਂ ਪਹਿਲਾਂ ਵੀ ਇਹਨੂੰ ਕਿਹਾ ਵਾ ਇੱਥੇ ਕਵਰ ਹੀ ਪਾਉਣਾ ਵਾ। ਤੇ ਅੰਦਰੋਂ ਵੀ ਬੰਦੇ ਨੇ ਫੁੱਲ ਵਧੀਆ ਧੋਤੀ ਆ।
ਸਹੀ ਆ।
ਸਾਰੀਆਂ ਆਪਣੀਆਂ ਹੀ ਲੱਗ ਗਈਆਂ ਮਹੱਲੇ 'ਚ। ਇਹ ਬਾ ਟੁੱਟਣੀ ਆ, ਤੈਨੂੰ ਕਹਿ ਤਾ ਵਾ, ਇਹ ਟੁੱਟਣੀ ਆ। ਮੈਂ ਤੂੰ ਚਾਬੀ ਫੜਾ ਆਪਣੇ ਹਿਸਾਬ ਨਾਲ, ਮਾਰੀ ਗੱਡੀ ਲਾ ਦੇ, ਬਾਕੀਆਂ ਨੇ ਵੀ ਲਾਉਣੀ ਇੱਥੇ, ਤੇ ਮੈਂ ਉਹਨਾਂ ਚਿਰ ਉਹ ਕਰ ਲਵਾਂ। ਗੋਲੀਆਂ ਕਹੀ ਅੱਗੇ ਲਾ ਯਾਰ ਉੱਥੇ, ਜਾਂ ਨੱਪ ਕੇ ਲਾ ਹੀ ਦਿੱਤੀ ਉਹਨੇ। ਠੀਕ ਠਾਕ ਵੀਰ?
ਕੀ ਹਾਲ ਜੀ?
ਲੈ ਵੀ
ਮਾਰੀ ਉਤਰੀ ਗੱਡੀ ਮੈਂ ਆਪਣੇ ਹਿਸਾਬ ਨਾਲ ਲਾਵਾਂ ਆ, ਡੰਡਾ ਦੇ ਹੀ ਜਾਈ ਸਾਨੂੰ।
ਲਓ ਮਾਰੋ।
ਇਹ ਕਲਰ ਕਿਹੜਾ ਵਾ?
Brown white.
ਬੱਲੇ
ਵਧੀਆ ਡੰਡਾ ਕੰਮ ਦਾ ਰਵੇ
ਕੀ
ਭਾਈ, ਕੀ
ਨਾ।
ਹਾਲ ਜੀ?
ਹਾਲ ਹੈ? ਠੀਕ ਠਾਕ?
ਵਧੀਆ ਵਧੀਆ।
ਲੈ ਵੀ ਵੇਖੀ ਸੋਹਣਾ ਕਿੰਨਾ ਵੀ ਓਏ, ਭਾਲੂ ਜਿਹਾ ਹੀ ਆ ਨਾ,
ਲਿਆ ਇਹਨੂੰ ਸ਼ਹਿਰ ਲੈ ਕੇ ਚੱਲੀਏ ਸੁਲਤਾਨਪੁਰ। ਰੱਖ ਗੱਡੀ 'ਚ ਡਿੱਗੀ 'ਚ ਤੂੰ ਕਹਿਣਗੇ ਲੈ ਗਿਆ ਉਹ।
ਸੋਹਣਾ ਵਾ। ਕੀ ਗੋਲੀ ਕਿਹਾ ਮੈਂ,
ਉਹ ਜਾ ਭਰਾ, ਤੈਨੂੰ ਕੀ ਪਤਾ
ਮਰਾ ਚੇਤਾ ਕਰਾ ਦੀ ਮੈਨੂੰ।
ਚੇਤਾ ਕੀ ਕਰਾ ਦੀ।
ਹਿੰਦੇ ਦੀ ਗੱਡੀ ਬੜੀ ਗੰਦੀ ਹੋ ਗਈ, ਨਜ਼ਾਰੇ ਲੈਣ ਦਿਆ ਹਿੰਦਾ ਹੁਣ। ਉਹ ਗੱਲ ਸੁਣੀ, ਗੱਲ ਸੁਣੀ,
ਆਲਾ ਫੜ।
ਕਿੱਧਰ ਘੁੰਮਣ ਦੇ? ਉਹ ਤਾਂ ਸਾਡੇ ਪਿੰਡ ਦਾ ਵਾ, ਪਿੰਡ ਦਾ ਹੀ ਆ ਨਾ? ਹੈਂ, ਪਿੰਡ ਦਾ ਸਾਡੇ ਦਾ?
ਨਹੀਂ ਨਹੀਂ, ਆਪਣੀ ਕਲੋਨੀ ਦਾ।
ਅੱਛਾ, ਹੈਂ, ਅੱਛਾ ਅੱਛਾ, ਹੋਰ ਵਧੀਆ ਵਾ।
ਗੁੱਡੇ ਚ ਰਹਿੰਦੇ ਆਪਾਂ। ਗੁੱਡੇ ਚ ਰਹਿੰਦੇ।
ਚਲ ਮੈਂ ਸੋਚਿਆ ਅੱਜ ਪਿੰਡ ਦਾ ਵਾ ਯਾਰ ਕਿਤੇ।
ਲੀਕਾਂ ਵਾਲੇ ਨਹੀਂ ਕਿਤੇ ਵੀਰ?
ਨਹੀਂ ਨਹੀਂ ਨਹੀਂ, ਇਹ ਬੰਦੇ ਇੱਥੋਂ ਲੰਘਦੇ ਡੇਲੀ।
ਡੇਲੀ ਲੰਘਦੇ ਫਿਰ।
ਆਹੋ, ਚਲੀਏ ਅੰਦਰ। ਹੈਂ, ਪਾ ਦਾਂ ਪਾ ਦਾਂਗੇ ਯਾਰ। ਉਹਦੇ ਵਰਗਾ ਨਹੀਂ, ਉਹਦੇ ਯਾਰ ਮੁੰਡੇ ਵਰਗਾ ਕਿਹੜਾ ਸੁੱਚੇ ਕੇ। ਆਹੋ,
ਚਾਬੀ ਲੱਭੀ ਕਿੰਨੂੰ ਫੜਾਤੀ ਮੈਂ? ਆਵੇ ਸੁੱਖ ਨੂੰ ਫੜਾਈ ਮੈਂ।
ਮੈਂ ਤੈਨੂੰ ਫੜਾਈ ਹੈ।
ਚਾਬੀ ਗਾਂਹ ਕਿੱਧਰ ਚੱਲ ਗਈ?
ਦੁੱਧ ਵੀ ਅੰਦਰ ਗਰਮ ਕੀਤਾ ਵਾ, ਬਸ ਬੋਤਲਾਂ 'ਚ ਪਾਇਆ ਪਿਆ ਵਾ।
ਸੱਚ ਸਾਰੇ ਠੰਡੇ ਲੈ ਗਿਆ, ਮੇਲੀ ਕੀ ਲੈ ਗਿਆ ਪੁੱਛੀ।
ਕੀ ਲੈ ਕੇ ਆਇਆ?
ਫਰੂਟੀ ਤੇ ਮੈਂ ਨਾਲ ਨਿੱਪਲ ਵੀ ਲਿਆਉਣੀ ਸੀ, ਉਹ ਰਹਿ ਗਈ।
ਉਹ ਭਰਾ ਗਵਾਤੀ ਚਾਬੀ ਉਹਨੇ, ਮੈਂ ਹੁਣ ਕੀ ਕਰਾਂ?
ਸਕਾਰਪੀਓ ਚ ਹੀ ਖਰੇ।
ਨਹੀਂ ਨਹੀਂ, ਇਹਨੂੰ ਮੈਂ ਫੜਾਈ ਸੀ ਚਾਬੀ। ਗੋਲੀ ਜਾ ਕੇ ਗੱਡੀ ਫੜਾ ਕੇ ਤਾਂ ਹੱਥ ਜੋੜਦੀ
ਮੈਂ ਉਹਨੂੰ ਕਹਿਣਾ ਜਦੋਂ ਤੇਰੀ ਵਰਤਦਾ ਰਿਹਾ।
ਨਾ ਹੋ।
ਬੈਗ ਘਟਾਉਣੀ ਇਹਨੂੰ ਦੱਸ ਭਰਾਵਾ। ਅੱਜ ਭਰਾਵਾ ਇੱਕ ਹੋਰ ਚੱਲ ਇਹਨੂੰ ਬੰਦ ਕਰ ਯਾਰ।
ਤੂੰ ਕੀ ਕਰੀ ਜਾਣ ਦੇ ਅੰਦਰ?
ਉਲਟਾ
ਸਾਡੇ ਜੋੜ ਉਹਨੇ ਬੜੇ ਟੂਰ ਕੱਢੇ ਉਹ ਨਿਗਾਹ ਜਿਹਾ ਸੀ।
ਇਹਦੇ ਯਾਰ ਵਾਲ ਬੜੇ ਝੜਦੇ, ਸਾਰੇ ਗੱਦੀਆਂ ਦੀ ਹੋ ਗਏ ਆ।
ਇਹ ਕਿਹੜੇ ਵੀ ਦਿਖਾਈਏ ਮਾੜਾ ਜਿਹਾ।
ਹੈ।
ਠੰਡ ਵਾਲੇ ਆਉਂਦੇ ਵਾਲੇ ਦੇ ਉਹਨਾਂ ਨੂੰ ਸੋਹਣਾ ਬਿੱਲੀ ਨਾਲ।
ਅੱਛਾ, ਕੋਡ ਚੇਂਜ ਹੋਣਾ।
ਹੁੰਦਾ ਹੁੰਦਾ ਕੁੱਤੇ ਦਾ ਹੋਣਾ।
ਆ ਪੱਖਾ ਲਾ ਲਈ ਚਲਾਈ ਉੱਧਰ ਲਾ ਯਾਰ। ਇਹ ਵੇ ਨਾ ਨਾ ਫਰਕ ਹੈਗਾ ਬਿੱਲੀ ਦੇ ਬਿੱਲੇ 'ਚ ਬਹੁਤ।
ਇਹਦੇ ਮੂੰਹ ਤੇ ਫਰਕ ਆ।
ਨਹੀਂ ਨਹੀਂ ਫਰਕ ਵਾ, ਤੈਨੂੰ ਮੈਂ ਉਹ ਦੱਸਿਆ ਨਾ।
ਲਵਲੀ ਨੇ ਮਠਿਆਈ ਆਪਣੀ ਤਿਆਰ ਕਰਾ ਲਈ ਐ ਲਵਲੀ ਵੀਰ।
ਸਵੇਰੇ ਸੋਮਵਾਰ ਸਵੇਰੇ ਰਹੇ ਇੱਥੇ ਤੇ ਮੈਂ ਦਵਾਈ ਲੈ ਕੇ ਆਈਏ ਜਾ ਕੇ ਆਪਾਂ।
ਨਹੀਂ ਰੱਖਣਾ।
ਪਿੱਛੇ ਗਾਣਾ ਨਾ ਅੱਜ ਕੱਲ ਯਾਰੀਆਂ 'ਚ ਧੋਖੇਬਾਜ਼ੀਆਂ ਬਸ।
ਆਰਲੇਟ
ਹੋਰ
ਆ ਸਹੀ ਨਾ ਫਿਰ ਉਹਨਾਂ ਨੂੰ।
ਆ ਕੋਈ ਨਾ ਕੋਈ ਨਾ, ਜਦੋਂ ਮਰਜ਼ੀ ਪੇਮੈਂਟ ਕਰਦੀ ਉਦੋਂ ਦਵਾ ਦੇਣਾ।
ਕਰੀ ਚੌਂ ਚੋਂ ਇਹ ਹੀ ਲੈ ਲਵਾ ਆਪਦੇ ਲਈ ਵੀ।
ਦੋਵੇਂ ਰਹਿਣ ਦੇਣੇ।
ਉਹ ਨਹੀਂ ਨਹੀਂ, ਇਹ ਚੀਜ਼
ਚੱਲ ਡਿਸਕਾਊਂਟ ਤੇ ਦਵਾ ਦਾਂਗੇ।
ਹਾਂ, ਜਿੱਦਾਂ ਮਰਜ਼ੀ।
ਚਲੋ ਬਈ।
ਚਲੋ।
ਤੂੰ ਇਦਾਂ ਕਰ, ਚਾਂਪਾਂ ਚੁੰਪਾਂ ਰੈਡੀ ਰੱਖ ਕਰਾ ਕੇ ਤੇ ਅਸੀਂ ਆ ਗਏ ਬਸ ਸੁਲਤਾਨਪੁਰ ਨੂੰ।
ਖਿੱਚਣ ਦੇ ਆ।
ਵੇਖੋ।
ਤੇ ਪਰ ਆਉਣਾ ਤਾਂ ਪੈਣਾ ਨਾ ਤੈਨੂੰ।
ਚਲੋ ਆ ਗਈ ਵੀਰ, ਚਲੋ ਫੜੋ ਵੀਰ। ਹਾਂ ਬਸ ਸਹੀ ਹੈ।
ਚਲੋ ਬਸ ਠੀਕ ਆ ਫਿਰ, ਓਕੇ ਬਾਏ, ਬਲੌਕ ਕਰ ਦਿੰਦਾ।
ਇਹ ਵਲੌਗ ਦਾ ਸ਼ੂਟ ਆ?
ਚੰਗਾ, ਮੈਂ ਕਹਿ ਦਿੰਦਾ ਜੋੜਨ।
ਉਹ ਜਿਹੜੀ ਤੁਸੀਂ ਗੱਲ ਕਹਿੰਦੇ ਹੋ।
ਸੱਚੀ ਆਉਣ ਲੱਗੇ ਆ।
ਵਿੱਚ ਵੀ ਕਰ ਲੈਣੀ ਕਲਿੱਪ ਹੁਣ ਮੈਂ।
ਕੋਈ ਨਾ, ਦੇਖ ਲਾਂਗੇ।
ਯਾਰ ਸੀਰੀਅਲ ਵੀ ਆ ਗਈ।
ਦੇ
ਉਹ ਬੜਾ ਖੌਫ ਆ ਮੈਨੂੰ ਇਹ ਚੀਜ਼ ਦਾ।
ਤੇਰਾ ਇਹ ਕੰਮ ਥੋ ਪਾਉਣਾ, ਤੇਰਾ ਹੋਰ ਹੀ ਕੰਮ।
ਆਹੋ।
ਸਲਾਹ ਨਾ ਪਾ ਲਾਂਗੇ।
ਚਲੋ।
ਚਲੋ।
ਚੱਲ ਵੀ।
ਹੂੰ।
ਕਰੋ ਜੀ। ਕੀ ਭਾਈ ਦਾ ਨਾਮ ਆ?
ਵੰਸ਼।
ਓਕੇ।
ਬੰਚ ਦੋ ਬੰਟੀ ਆ।
Happy birthday to you Vansh ਭਾਈ।
ਲੈ ਵੀ ਵੀਰ।
ਬਹੁਤ ਬਹੁਤ ਮੁਬਾਰਕਾਂ ਜੀ।
ਲੈ ਖਾਣ ਦੀ ਪਈ ਹੈ।
ਤੁਹਾਡੀ ਗਾਂ ਵਿਆਹ ਦੀ ਤਿਆਰੀ ਹੋਵੇ।
ਚੱਕੋ ਵੀਰ ਜੀ।
ਲੋ ਭਾਈ, happy birthday to you.
three U four U.
ਕੁੱਤੇ ਮਿਲਦੇ ਰਹਿਣ।
ਜਿਹੜਾ ਵਧੀਆ
ਸਾਲਾ ਕੋ ਦੇਣਾ ਕੋਈ ਆਪਣਾ ਕੁੱਤਿਆਂ ਵਾਲਾ ਪਿਆਰ ਬਣਿਆ ਰਵੇ।
ਚਲੋ ਚੱਲੀਏ ਹੁਣ, ਖਾ ਕੇ ਆਈਏ, ਚੱਲੀਏ।
ਦੋ ਮਿੰਟ ਵੇਟ ਕਰ ਲਓ, ਮੁੰਡਾ ਆਉਂਦਾ।
ਕਿੱਥੇ ਆ ਜੀ?
ਤੁਰ ਪਿਆ ਕਰੋ।
ਕੀ ਕਰਨਾ
ਉਹ ਹਰਮਨ ਨੂੰ ਸੁੱਤਿਆ ਭਾਈ ਕਹਿੰਦਾ।
ਓਕੇ ਬਾਈ।
ਕਿੰਨੇ ਕਿੰਨੇ ਖਾਣਾ ਕੇਕ? ਉਹੀ ਪਿਆ, ਆਪਾਂ ਤਾਂ ਖਾਣਾ।
ਮੈਂ ਇੱਥੇ ਸਾਰੇ ਕੁੱਤਿਆਂ ਦੀ ਵੀਡੀਓ ਬਣਾ ਲੈਣੀ ਅੰਦਰ ਛੱਡ ਗਿਆ ਨਾ।
ਹੁਣ ਸਾਰਾ ਕਈਆਂ ਨੇ ਬਾਥਰੂਮ ਕਰਨਾ ਕਿਸੇ ਤਰੀਕੇ ਨਾਲ।
ਵਿਹੜੇ 'ਚ ਬਹੁਤ ਚਾਨਣਾ ਹੋ ਜਾਂਦਾ, ਵਿਹੜੇ 'ਚ ਬਣਾ ਲਓ ਭਾਵੇਂ।
ਨਹੀਂ ਅੰਦਰ ਯਾਰ ਸਮੈਲ ਬੜੀ ਔਖੀ ਹੈ।
ਚਾਚੇ ਨੂੰ ਕੀਤਾ।
ਉਹ ਜਾਣ ਸੁਲਤਾਨਪੁਰ ਹੀ ਆ।
ਟੋਕਰੀ ਹੋਣੀ ਤੁਹਾਡੇ ਕੋਲ, ਉੱਥੇ ਪਾ ਕੇ ਨਾ ਫਿਰ ਖੜਿਓ ਤੇ ਬਾਕੀ ਤੁਹਾਨੂੰ ਪਤਾ ਹੀ, ਜਾ ਕੇ ਦਿਓ ਜੋ ਵੀ ਦੇਣਾ।